ਕਿ ਦਰਬਾਰ ਸਾਹਿਬ ਫਿਰ ਪੁਲਿਸ ਚਲੀ ਗਈ ਆ। ਉਹਨਾਂ ਨੇ ਆਪਣਾ ਅਸਤੀਫਾ ਲਿਖਿਆ ਤੇ ਕਹਿੰਦੇ ਮੈਂ ਵਿਧਾਨ ਸਭਾ ਦੀ ਲੌਬੀ ਚੋਂ ਤੇਜ਼ੀ ਨਾਲ ਗਵਰਨਰ ਹਾਊਸ ਨੂੰ ਅਸਤੀਫਾ ਦੇਣ ਚੱਲਿਆ ਸੀ, ਰਾਹ 'ਚ ਮੈਨੂੰ ਮਿਲ ਗਿਆ ਕੈਪਟਨ ਅਮਰਿੰਦਰ ਸਿੰਘ। ਉਹ ਕਹਿੰਦਾ, ਸਰਦਾਰ ਸਾਹਿਬ, ਤੁਹਾਡਾ ਕੀ ਪ੍ਰੋਗਰਾਮ ਹੈ ਇਸ ਪੁਲਿਸ ਦੇ ਖਿਲਾਫ? ਉਹ ਕਹਿੰਦਾ, ਮੈਂ ਚੱਲਿਆ ਗਵਰਨਰ ਦੇ। ਕਹਿੰਦੇ, ਜਾਇਓ ਨਾ, ਥੋੜਾ ਜਿਹਾ ਮੇਰਾ ਇੰਤਜ਼ਾਰ ਕਰ ਦਿਓ, ਮੈਂ ਵੀ ਤੁਹਾਡੇ ਨਾਲ ਚੱਲੂੰਗਾ। ਤੇ ਕੈਪਟਨ ਅਮਰਿੰਦਰ ਸਿੰਘ ਤੇ ਮੇਰੇ ਪਿਤਾ ਜੀ ਤੇ ਜਥੇਦਾਰ ਸੁੱਚਾ ਸਿੰਘ ਛੋਟੇਪੁਰ, ਜਿਹਨੂੰ ਇਹਨਾਂ ਨੇ ਜਿਹਨਾਂ ਜਿਹਦਾ ਸਿਆਸੀ ਕਤਲ ਕੀਤਾ ਕੇਜਰੀਵਾਲ ਪਾਰਟੀ ਨੇ, ਤਿੰਨ ਬੰਦਿਆਂ ਨੇ ਵਜ਼ਾਰਤ ਚੋਂ ਅਸਤੀਫਾ ਦੇ ਦਿੱਤਾ। ਛੱਡਦਾ ਯਾਰ ਵਜ਼ਾਰਤ ਕੋਈ? ਦੱਸੋ ਮੈਨੂੰ ਇੱਕ ਮਿੰਟ ਵਾਸਤੇ, ਛੱਡਦਾ? ਆ ਜਿਹੜੇ ਬੰਧੂਆ ਮਜ਼ਦੂਰ ਬਣੇ ਹੋਏ ਨੇ ਬਾਨਵੇਂ, ਇਕਾਨਵੇਂ, ਤਰਾਨਵੇਂ ਜਿਹੜੇ ਤੁਰੇ ਫਿਰਦੇ ਨੇ, ਉਹ ਏਨ੍ਹਾਂ ਦੀ ਰੋਜ਼ ਬੇਇੱਜ਼ਤੀ ਕਰਦਾ ਭਗਵੰਤ ਤੇ ਕੇਜਰੀਵਾਲ ਉੱਤੋਂ ਦਿੱਲੀਓਂ। ਇਹਨਾਂ ਦੇ ਪੱਲੇ ਕੁਛ ਨਹੀਂਗਾ, ਇਹਨਾਂ ਦੇ ਅੱਖਾਂ ਦੇ ਸਾਹਮਣੇ ਬੇਇੱਜ਼ਤੀਆਂ ਕਰਦੇ ਇਦਾਂ ਕਰਕੇ। ਛੋਟੇ ਛੋਟੇ ਕਹਿੰਦੇ ਬੱਚੇ ਬਿਠਾਏ ਹੋਏ ਦਿੱਲੀਓਂ ਲਿਆ ਕੇ, ਇੱਕ ਇੱਕ ਡਿਪਾਰਟਮੈਂਟ, ਇੱਕ ਇੱਕ ਮਿਨਿਸਟਰ ਦੇ ਉੱਤੇ ਸਿਰ ਤੇ ਬਿਠਾਏ ਹੋਣ ਕਿ ਤੁਸੀਂ ਵਾਚ ਕਰਨਾ ਕਿ ਮਿਨਿਸਟਰ ਕੀ ਕਰ ਰਿਹਾ। ਮਿਨਿਸਟਰਾਂ ਦੇ ਪੱਲੇ ਕੱਖ ਨਹੀਂਗਾ, ਪਰ ਲਟਕੇ ਹੋਏ ਨੇ, ਲਟਕੇ ਹੋਏ ਵਜ਼ਾਰਤ ਨੂੰ ਕਿ ਕਿਸੇ ਤਰੀਕੇ ਨਾਲ ਅਸੀਂ ਵਜ਼ਾਰਤ ਚੋਂ ਨਾ ਲੱਥ ਜਾਈਏ। ਤੇ ਉਸ ਵਜ਼ਾਰਤ ਨੂੰ ਮੇਰੇ ਪਿਤਾ ਜੀ ਨੇ ਏਦਾਂ, ਮਾਫ ਕਰਨਾ, ਹੰਕਾਰ ਨਾ ਸਮਝੋ, ਆ ਜੁੱਤੀ ਦੇ ਨੋਕ ਤੇ ਰੱਖ ਕੇ ਤੇ ਵਜ਼ਾਰਤ ਛੱਡ ਦਿੱਤੀ। ਇਹ।